ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਨਰੈਣੂ ਮਹੰਤਾਂ ਦਾ ਜ਼ਿਕਰ ਹੁੰਦਾ ਹੈ ਉਹਦੇ ਵਿੱਚ ਬਾਦਲਾਂ ਦਾ ਤੇ ਨੀਲੀਆਂ ਪੱਗਾਂ ਵਾਲੇ ਅਕਾਲੀ ਅਕਲੋਂ ਖਾਲੀਆਂ ਦਾ ਜ਼ਿਕਰ ਜ਼ਰੂਰ ਕਰਨਾ ਪੈਂਦਾ ਹੈ ਇਹ ਮੇਰੀ ਫਿਤਰਤ ਵੀ ਹੈ ਇੱਕ ਸੁਹਾਜਾ ਬਣ ਗਿਆ ਵੀ ਜ਼ਰੂਰੀ ਹੋ ਗਿਆ ਕਿਉਂ ਕਰਨੋਂ ਪੈਂਦਾ ਆਓ ਅੱਜ ਗੱਲਬਾਤ ਕਰਦੇ ਹਾਂ ਸੁਖਬੀਰ ਬਾਦਲ ਸੁਖਾ ਗੱਪੀ ਪਤਾ ਕੀ ਕਹਿੰਦਾ ਹੈ ਕਹਿੰਦਾ ਅਕਾਲੀ ਦਲ ਪੰਜਾਬ ਦਾ ਹੈ ਅਤੇ ਰਹੇਗਾ ਅਕਾਲੀ ਦਲ ਕੌਮ ਦੀ ਅਤੇ ਪੰਜਾਬ ਦੀ ਜਥੇਬੰਦੀ ਹੈ ਜਿਹੜੀ ਹੱਕਾਂ ਦੀ ਲੜਾਈ ਲੜਨ ਵਾਲੀ ਪਾਰਟੀ ਹੈ ਇਹ ਗੱਲ ਕਹੀ ਕਹਿੰਦਾ ਜੇ ਇਤਿਹਾਸ ਦੇਖਣਾ ਹੋਵੇ ਤਾਂ 105 ਸਾਲ ਜਣਕੇ ਸ਼੍ਰੋਮਣੀ ਅਕਾਲੀ ਦਲ ਬਣੇ ਨੂੰ ਹੋ ਗਏ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਜਿਹਦੇ ਵਿੱਚ ਉਹ ਕਹਿੰਦਾ ਸਰਕਾਰ ਤਾਂ 25-30 ਸਾਲ ਬਣੀ ਹੈ ਪਹਿਲਾਂ ਤਾਂ ਇਹ ਝੂਠ ਬੇਵਕੂਫੀ ਸ਼ਰੇਦੀ ਵੀ ਜਿਹੜਾ ਬੰਦਾ ਸ਼੍ਰੋਮਣੀ ਕਾਲਜਦਲ ਦਾ ਪ੍ਰਧਾਨ ਹੋਵੇ ਉਹਨੂੰ ਇਹ ਨਹੀਂ ਪਤਾ ਵੀ 25 30 ਸਾਲ ਜਾਨੀ ਕਿ 5 ਸਾਲ ਇਹਨਾਂ ਲਈ ਕੋਈ ਮੈਨ ਇਹ ਨਹੀਂ ਰੱਖਦੇ 25 30 ਸਾਲ ਕਹਿੰਦਾ ਸਰਕਾਰ ਬਣੀ ਹੈ ਫਿਰ ਪਤਾ ਕੀ ਕਿਹਾ ਕਹਿੰਦਾ 70 ਸਾਲ ਤਾਂ ਮੋਰਜੇ ਲਾਉਂਦੇ ਰਹੇ ਅਸੀਂ ਜੇਲਾਂ ਕਟੀਆਂ ਇਸੇ ਗੰਬੀਰ ਬਾਤ ਨੂੰ ਕਹਿੰਦਾ ਹੁਣ ਤੁਸੀਂ ਇਹ ਦੱਸੋ ਜਦੋਂ ਮੈਂ ਕਹਣਾ ਨਾ ਵੀ ਅਕਾਲੀ ਅਕਲੋਂ ਖਾਲੀ ਨੀਲੀਆਂ ਪੱਗਾਂ ਵਾਲੇ ਵੀ ਉਹਨਾਂ ਕੋਈ ਵੀ ਸਮਝਾਉਣ ਵਾਲਾ ਹੈ ਨਹੀਂ ਵੀ ਕਿਹੜੇ 70 ਸਾਲਾਂ ਵਿੱਚ ਤੁਸੀਂ ਮੋਰਚੇ ਲਾਏ ਨੇ ਜੇਲ੍ਹਾਂ ਕੱਟੀਆਂ ਨੇ ਹਾਂ ਇਹ ਕਹਿ ਸਕਦੇ ਆ ਵੀ ਜਿਹੜੇ ਨਰੈਣੂ ਮਹੰਤ ਸਿੰਘ ਉਹਨਾਂ ਦੇ ਕੋੜਮੇ ਵਿੱਚੋਂ ਤੁਸੀਂ ਹੈਗੇ ਹੋ ਇਹ ਕਹਿ ਸਕਦੇ ਹਾਂ ਪਰ ਬਾਦਲ ਨੇ ਜਾਂ ਅਕਾਲੀਆਂ ਨੇ 70 ਸਾਲਾਂ ਵਿੱਚ ਕਿਹੜੇ ਮੋਰਚੇ ਲਾਏ ਕਿਹੜੀਆਂ ਜੇਲਾਂ ਕੱਟੀਆਂ ਇਹ ਬਹੁਤ ਵੱਡਾ ਝੂਠ ਗੱਪ ਜਦੋਂ ਮਾਰਦੇ ਹੁੰਦੇ ਮੜਾ ਜਿਹਾ ਗੋਲ ਕਰ ਲਿਆ ਕੋਲ ਰੁੜ ਜਿਹਾ ਮੜਾ ਮੋਟਾ ਚੌਰ ਜਿਹਾ ਛੱਡਦੇ ਨੇ ਉਤੰਦਰੋਂ ਤੋਂ ਇਦਾਂ ਰੁੜਦਾ ਹੀ ਨੀ ਉੱਥੇ ਖੜ ਜਾਂਦਾ ਬਾਦਲ ਨੇ ਜੇ ਜੇਲ੍ਹ ਕੱਟੀ ਹੈ ਨਾ ਤਾਂ ਕੋਈ ਕੌਮ ਲਈ ਨਹੀਂ ਕੱਟੀ ਕੋਈ ਪਾਰਟੀ ਲਈ ਨਹੀਂ ਕੱਟੀ ਉਥੇ ਵੀ ਪੁੱਠੀਆਂ ਕਰਤੂਤਾਂ ਸੀ ਘੱਟੋ ਘੱਟ ਜੇ ਤੁਸੀਂ ਜੇਲ੍ਹ ਦੀ ਗੱਲ ਕਰੋਗੇ ਵੱਧ ਵੱਧ 1.5 ਸਾਲ ਉਹ ਵੀ ਰਾਜਨੀਤੀ ਦੀ ਚੌਧਰ ਵਾਸਤੇ ਰਾਜਨੀਤੀ ਚਮਕਾਉਣ ਵਾਸਤੇ ਇਹ ਸੰਕੁਸ਼ ਕੀਤਾ ਇਹਨਾਂ ਨੇ ਤੇ ਹੁਣ ਜਦੋਂ ਤੁਸੀਂ ਸਰਫਾਲ ਦੇ ਇਤਿਹਾਸ ਦੀ ਗੱਲ ਸੁਖਬੀਰ ਬਾਦਲ ਕਹਿੰਦਾ ਚੈੱਕ ਕਰ ਲੋ ਜੋ ਮੈਂ ਕਿਹਾ ਕੀ ਚੈੱਕ ਕਰਨ ਲਈ ਇਹਦਾ 1964 ਦਾ ਕਹਿੰਦਾ ਮੇਰਾ ਜਨਮ ਹੈ ਤੇ 1964 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਕਹਿੰਦਾ ਜੇਲ੍ਹ ਚ ਰਿਹਾ ਸੀ ਤੇ ਫਿਰ ਜਨਮ ਕਿੱਦਾਂ ਹੋ ਗਿਆ ਮੈਂ ਉਧਰ ਨਹੀਂ ਜਾਣਾ ਇਹ ਤਾਂ ਤੁਸੀਂ ਲਖਣ ਲਾਉਣਾ ਤੁਹਾਡੇ ਖੋਪੜ ਵਿੱਚ ਪੈ ਜਾਏ ਵੇ ਜੇ ਬਾਦਲ ਜੇਲ ਵਿੱਚ ਸੀ ਫਿਰ ਸੁਖੇ ਗੱਪੀ ਦਾ 1964 ਵਿੱਚ ਜਨਮ ਕਿਵੇਂ ਹੋ ਗਿਆ ਭਾਈ ਇਹ ਤਾਂ ਫਿਰ ਹੁਣ ਮੇਰੇ ਕੰਨ ਤੇ ਗੱਲ ਹੀ ਨਹੀਂ ਰਹੀ ਇਹਦੇ ਜਿਹੜੇ ਹੁਣ ਦਾੜੀਆਂ ਵਿੱਚ ਚਿੱਟੀਆਂ ਕਰੇ ਬੈਠੇ ਆ ਪੱਗਾਂ 'ਵੀ ਨੀਲੀਆਂ ਬੰਦਦੇ ਨੇ ਉਹ ਅੰਦਾਜ਼ਾ ਲਾਉਣ ਵੀ ਇਹ ਜੋ ਸੁੱਖਾ ਕਹਿੰਦਾ ਹੈ ਗੱਪੀ ਬੇਕਿੰਨਿਕ ਸਚਾਈ ਇਹਦੇ ਵਿੱਚ ਅਸਾ ਮੈਂ ਕੋਈ ਲੈਣਾ ਦੇਣਾ ਨਹੀਂ ਇਹ ਚੀਜ਼ ਨੂੰ ਮੈਨੂੰ ਕੋਈ ਮਤਲਬ ਨਹੀਂ ਮੈਂ ਤਾਂ ਜਿਹੜੀ ਇਹਨਾਂ ਦੀ ਬੇਵਕੂਫੀ ਹੁੰਦੀ ਹੈ ਗੱਪ ਮਾਰਨ ਤੋਂ ਪਹਿਲਾਂ ਮਾੜਾ ਮੋਟਾ ਸੋਚਦੇ ਨਹੀਂ ਉੱਥੇ ਗੱਲ ਕਰਨੀ ਹੁੰਦੀ ਹੈ ਹੁਣ ਕੀ ਇਹਨਾਂ ਨੂੰ ਤੁਸੀਂ ਅਕਾਲੀ ਕਹੋਗੇ ਵੀ ਜਿਹੜੇ ਬੰਦੇ ਐਡੇ ਵੱਡੇ ਝੂਠ ਬੋਲਦੇ ਨੇ ਇਹ ਅਕਾਲੀ ਨੇ ਤੇ ਜਦੋਂ ਇਹ ਝੂਠ ਬੋਲਦੇ ਨੇ ਫਿਰ ਨਾਲ ਜੋੜਨਾ ਪੈਂਦਾ ਹੈ ਕਹਿਣਾ ਪੈਂਦਾ ਅਕਲੋਂ ਖਾਲੀ ਜੇ ਅਕਲੋਂ ਖਾਲੀ ਨੇ ਤੇ ਤਾਂ ਹੀ ਫਿਰ ਮੈਨੂੰ ਕਹਿਣਾ ਪੈਂਦਾ ਹੁਣ ਤੁਸੀਂ ਅੰਦਾਜ਼ਾ ਲਾ ਕੇ ਦੇਖਿਓ ਕਹਿੰਦਾ 15 ਸਾਲ ਦਾ ਇਤਿਹਾਸ ਵੇਖ ਲਓ ਸਰਕਾਰ ਤੇ ਬਣੀ ਹੈ ਸਾਡੀ 25 30 ਸਾਲ 25 ਤੇ 30 ਸਾਲ ਦਾ ਫਰਕ ਹੀ ਕੋਈ ਨਹੀਂ ਤਕਰੀਬਨ 15 ਸਾਲ ਇੱਕ ਤਿੰਨ ਟਰਨ ਦੋ ਸਾਲ ਤੇ ਡੇਢ ਸਾਲ ਬਸ ਇੰਨੀ ਕੁ ਸਰਕਾਰ ਨੇ ਰਹੀ ਹੈ ਮੰਨ ਕੇ ਚੱਲੋ 17 ਸਾਲ ਲਗਭਗ ਇਤੋਂ ਵੱਧ ਨਹੀਂ ਸਰਕਾਰ ਬਣੀ ਨਾ ਹੁਣ ਗੱਪ ਕਿੰਨਾ ਵੱਡਾ ਵੀ ਸੌਰੀ 25 30 ਸਾਲ ਕਹਿੰਦਾ ਸਰਕਾਰ ਬਣੀ ਹੈ 70 ਸਾਲ ਤੁਸੀਂ ਮੋਰਚੀ ਲਾਏ ਕਿੱਥੇ ਲਾਏ ਮੋਰਚੀ ਕਿੱਥੇ ਮੋਰਚੇ ਲਾਏ ਐ ਅਜਿਹੇ ਜੰਗੀਰਾਂ ਦੇ ਮਾਲਕ ਬਣੇ ਉਹਨਾਂ ਨੇ ਅੰਗਰੇਜ਼ਾਂ ਦੇ ਪਿੱਠੂ ਬਣ ਕੇ ਖੂਹਾਂ ਦੇ ਵਿੱਚ ਜ਼ਹਿਰ ਘੋਲੀ ਸੀ ਲੋਕ ਮਾਰੇ ਸੀ ਨੇ ਹੱਥੇ ਜੇ ਤੁਸੀਂ ਨੈਕਸਲੈਟ ਦੀ ਗੱਲ ਕਰਦੇ ਹੋ ਉਦੋਂ ਨੌਜਵਾਨਾਂ ਦਾ ਕਤਲ ਜਾਂ ਕਤਲ ਪ੍ਰਕਾਸ਼ ਸਿੰਘ ਬਾਦਲ ਮਰਹੂਮ ਉਦੋਂ ਬਾਅਦ ਜੇ ਸੁੱਖੇ ਦੀ ਗੱਲ ਕਰੂੰਗੇ ਬਰਗਾੜੀ ਬਾਈਬਲ ਕਲਾ ਜਿਹੜਾ ਗੋਲੀकांड ਹੋਇਆ ਉਥੇ ਇਹ ਸੁੱਖੇ ਗੱਪੀ ਨੇ ਆਰਡਰ ਕੀਤੇ ਸੀ ਪੁਲਿਸ ਨੂੰ ਨੇ ਹੱਥੇ ਲੋਕਾਂ ਤੇ ਜਿਹੜੇ ਬੇਦਵੀ ਦਾ ਇਨਸਾਫ ਮੰਗ ਰਹੇ ਸੀ ਉਦੋਂ ਇਹਨੇ ਗੋਲੀ ਚ ਲਵਾਈ ਈਸ਼ਰਿਆਮਪਤ ਹੁਣ ਜਿਹੜੇ ਸ਼ਬਦ ਮੈਂ ਨਰੈਣੋ ਮਹੰਤ ਵਰਦਾਂ ਜੀ ਅਕਲੋਂ ਖਾਲੀ ਵਰਦਾਂ ਜੀ ਇਹਨਾਂ ਨੂੰ ਹੁਣ ਮੈਂ ਤਾਂ ਫਿਰ ਵਰਦੂੰਗਾ ਜੀ ਕਾਦੇ ਲਈ ਅਸੀਂ ਕੋ ਝੂਠ ਬੋਲ ਗਏ ਅਹੀਂ ਤਾਂ ਝੂਠ ਦਾ ਪਰਦਾ ਫਾਸ਼ ਕਰਨਾ ਤੁਸੀਂ ਝੂਠ ਬੋਲੋ ਅਸੀਂ ਤੁਹਾਡੇ ਪੋਤੜੇ ਫੋਲਾਂਗੇ ਅਸੀਂ ਤੁਹਾਨੂੰ ਨਸੀਹਤ ਦੇਵਾਂਗੇ ਵੀ ਭਾਈ ਇਹ ਅਕਾਲੀ ਨਹੀਂ ਜਿਹੜੇ ਝੂਠ ਬੋਲਦੇ ਨੇ ਅਕਲੋਂ ਖਾਲੀ ਨੇ ਅਕਾਲੀ ਤਾਂ ਝੂਠ ਬੋਲ ਹੀ ਨਹੀਂ ਸਕਦੇ ਜਿਹੜੇ ਝੂਠ ਬੋਲਦੇ ਨੇ ਫਿਰ ਅਕਾਲੀ ਨਹੀਂ ਅਕਲੋਂ ਖਾਲੀ ਨੇ ਬਸ ਇਹ ਕਹਿ ਲੋ ਹੁਣ ਲਾਸਟ ਵਿੱਚ ਜਿਹੜੀ ਗੱਲ ਕਹਿਣੀ ਹੈ ਉਹ ਤਾਂ ਕੀਲ ਕੇ ਰੱਖਣ ਬਾਣੀ ਹੈ ਧਰਮ ਨਾਲ ਉਹ ਕਿਹੜੀ ਹੈ ਜਦੋਂ ਕਹਿਣਗੇ ਇਹ ਬਾਬੇ ਨਾਨਕ ਦੀ ਤਕੜੀ ਹੈ ਬਾਬੇ ਨਾਨਕ ਨੇ ਨਾ ਲੋੜਵੰਦਾਂ ਲਈ ਮੋਦੀ ਖਾਨੇ ਵਿੱਚ ਉਸ ਪ੍ਰਮਾਤਮਾ ਦਾ ਸ਼ੁਕਰ ਕਰਦਿਆਂ ਹੋਇਆਂ ਅਨਾਜ ਤੋਲਿਆ 13 13 ਕਹਿ ਕੇ ਤੇ ਤੁਸੀਂ ਇਹ ਤੱਕੜੀ ਦੇ ਨਾਲ ਭੁੱਕੇ ਅਫੇ ਗਾਂਜਾ ਚਿੱਟਾ ਪਤਾ ਨਹੀਂ ਕੀ ਕੁਝ ਵੇਚਿਆ ਕੀ ਕੁਝ ਤੋਲਿਆ ਤੇ ਕੁਝ ਕਹੀ ਨਹੀਂ ਸਕਦੇ ਕਿੰਨੇ ਨੌਜਵਾਨ ਮੂਹ ਤੇ ਮੌਤ ਦੇ ਮੂੰਹ ਵਿੱਚ ਚਲੇ ਗਏ ਇਹ ਅੰਦਾਜ਼ੇ ਕੋਈ ਨਹੀਂ ਬੇਅਦਬੀਆਂ ਤੁਸੀਂ ਕਰਵਾਦੀਆਂ ਜ세ਦਾਰ ਤੁਹਾਡੇ ਲਪਾਫੇ ਵਿੱਚੋਂ ਨਿਕਲਦੇ ਆ ਸ਼੍ਰਮਣੀ ਕਮੇਟੀ ਤੁਸੀਂ ਲੁੱਟ ਕੇ ਖਾ ਗਏ ਨਰੇणू ਮਹੰਤ ਜਿਹੜੇ ਪਹਿਲਾਂ ਨਨਕਾਣੇ ਤੇ ਕਾਬਜ ਸੀ ਤੇ ਹੁਣ ਉਹੀ ਤੁਹਾਡੀਆਂ ਕਰਤੂਤਾਂ ਨੇ ਇਹ ਅਕਾਲੀ ਨੇ ਨਹੀਂ ਇਹ ਜਿਹੜਾ ਝੂਠ ਬੋਲਿਆ ਸੰਵੀਰ ਬਾਦਲ ਨੇ ਬੋਲਿਆ ਜੀ ਮੈਨੂੰ ਇਦਾਂ ਲੱਗਦਾ ਵੀ ਚਲੋ ਠੀਕ ਐ ਉਹ ਮੰਦਬੁੱਧੀ ਐ ਝੂਠ ਬੋਲ ਗਿਆ ਪਰ ਕੋਈ ਹੈ ਹੀ ਨਹੀਂ ਮੜਾ ਮੁੱਟਾ ਦਸਣ ਵਾਲਾ ਉਹ ਵੀ ਭਰਾਵਾ ਨਾ ਬੋਲਿਆ ਕਰ ਇਦਾਂ ਤੂੰ ਚੁੱਪ ਕਰ ਜਾ ਮਸ ਐਨੀ ਕਲਾਬਾ ਕਰਨੀ ਜ਼ਰੂਰੀ ਸੀ ਇਹ ਕਿਉਂ ਕੀਤੀ ਐ ਬਿੱਖ ਤਾਂ ਕਹਿੰਦਾ 25 30 ਸਾਲ ਸਰਕਾਰ ਬਣੀ ਸਾਡੀ ਤੇ 70 ਸਾਲ ਅਸੀਂ ਧਰਨੇ ਮੋਰਚੇ ਜੇਲਾਂ ਕਟੀਆਂ ਇਹ ਸੁਖਵੀਰ ਬਾਲ ਦਾ ਕਹਿਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ